ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਇੱਕ ਵੀਡੀਓ ਅਪਲੋਡ ਕੀਤੀ ਸੀ ਗੁਰਪ੍ਰੀਤ ਸਿੰਘ ਕਾਲਾਬੂਲਾ ਦੇ ਨਾਲ ਭਾਨਾ ਸਿੱਧੂ ਦੇ ਬਾਰੇ, ਕਿ ਕੁਝ ਈਸਾਈ ਜਿਹੜੇ ਨੇ ਵੀ ਉਹ ਉਹਨੂੰ ਧਮਕੀਆਂ ਦੇ ਰਹੇ ਨੇ ਭਾਨੇ ਸਿੱਧੂ ਨੂੰ, ਕਿਉਂਕਿ ਉਹਨੇ ਪੂਜਾ, ਜਿਨ੍ਹਾਂ ਦੇ ਘਰ ਵਾਲੇ ਦਾ ਨਾਮ ਹੈ ਅਮਰੀਕ ਸਿੰਘ, ਉਹਨਾਂ ਦੇ ਨਾਲ ਜਿਹੜੇ ਪਾਸਟਰ ਇਹਨਾਂ ਦੇ ਈਸਾਈਆਂ ਦੇ ਪੰਜਾਬ ਦੇ ਨੇ ਅੰਕੁਰ ਨਰੂਲਾ, ਉਹਨਾਂ ਦੇ ਨਾਲ ਮੇਨ ਜਿਹੜੇ ਉਹਨਾਂ ਦੇ ਨਾਲ ਆਪਦੇ ਪਰਸਨਲ ਬੰਦੇ ਹੁੰਦੇ ਨੇ, ਉਹਨਾਂ ਦੇ ਵਿੱਚ ਇੱਕ ਉਹ ਫਰਾਂਸਿਸ ਬੰਦਾ ਹੈਗਾ, ਜਿਹੜਾ ਫਰਾਂਸਿਸ ਹੈਗਾ ਉਹਨਾਂ ਅੰਕੁਰ ਨਰੂਲਾ ਦੇ ਨਾਲ, ਅਤੇ ਉਸ ਨੇ ਪੈਂਤੀ ਸੈਂਤੀ ਲੱਖ ਰੁਪਏ ਦੀ ਠੱਗੀ ਮਾਰੀ ਹੈ। ਮੈਂ ਨਾਲ ਉਹ ਕੁੜੀ ਦੀਆਂ ਫੋਟੋਆਂ ਵੀ ਤੁਹਾਨੂੰ ਪਾਊਂਗਾ, ਉਹਦੇ ਹਸਬੈਂਡ ਦੀਆਂ। ਅਤੇ ਇੱਕ ਬੀਬੀ ਜਿਹੜੀ ਸਪੇਨ ਤੋਂ ਹੈ, ਉਹ ਉਸ ਵੀਡੀਓ ਦੇ ਉੱਤੇ ਕਾਫੀ ਕਮੈਂਟ ਕਰ ਰਹੇ ਨੇ। ਮੈਂ ਉਸ ਭੈਣ ਨੂੰ ਸਮਝਾਈ ਗੱਲ ਵੀ ਦੇਖ ਭੈਣੇ, ਬਾ ਗਲਤ ਬੰਦਾ ਕਿਸੇ ਵੀ ਧਰਮ ਦੇ ਵਿੱਚ, ਕਿਸੇ ਵੀ ਮਜ਼ਹਬ ਦੇ ਵਿੱਚ, ਕਿਸੇ ਵੀ ਥਾਂ 'ਤੇ, ਕਿਸੇ ਜਾਤ ਦੇ ਵਿੱਚ ਹੋ ਸਕਦਾ। ਇਹ ਜ਼ਰੂਰੀ ਨਹੀਂ ਵੀ ਠੱਗ, ਉਚੱਕੇ, ਲੁਟੇਰੇ ਧਰਮ ਦਾ ਆਸਰਾ ਨਹੀਂ ਲੈਂਦੇ, ਲੈਂਦੇ ਨੇ। ਸਭ ਤੋਂ ਵੱਧ ਜਿਹੜੇ ਠੱਗ ਅੱਜ ਦੇ ਸਮੇਂ ਦੇ ਵਿੱਚ ਧੋਖਾ ਧੜੀਆਂ ਕਰਨ ਵਾਲੇ, ਉਹ ਸਭ ਤੋਂ ਵੱਧ ਧਰਮੀ ਧਰਮ ਦੇ ਵਿੱਚ ਉਹੀ ਆਉਂਦੇ ਨੇ। ਧਰਮ ਕੋਈ ਮਾੜਾ ਨਹੀਂ। ਕਿਤੇ ਬਾਈਬਲ ਦੇ ਵਿੱਚ ਇਹ ਨਹੀਂ ਲਿਖਿਆ ਵੀ ਤੁਸੀਂ ਠੱਗੀਆਂ ਮਾਰੋ, ਚੋਰੀਆਂ ਕਰੋ, ਲੋਕਾਂ ਨੂੰ ਧੋਖੇ ਦੇਵੋ, ਲੋਕਾਂ ਤੋਂ ਪੈਸਾ ਝੂਠੇ ਵਾਅਦੇ ਕਰਕੇ, ਗਲਤ ਸਪਾਂਸਰਾਂ ਦੇ ਕੇ, ਗਲਤ ਵੀਜ਼ੇ ਲਗਵਾ ਕੇ ਵੀ ਫਿਰ ਉਹ ਕਰੋ। ਇੱਕ ਹੋਰ ਅੰਮ੍ਰਿਤਸਰ ਦੇ ਵਿੱਚ, ਉਹ ਵੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਲੋਕਲ ਪਾਸਟਰ ਲਾਇਆ ਹੋਇਆ, ਅਤੇ ਉਹ ਵੀ ਤਕਰੀਬਨ ਵੀ ਸੱਤ ਤੋਂ ਪਤਾ ਨਹੀਂ ਨੌ ਲੱਖ ਰੁਪਏ ਠੱਗੀ ਮਾਰ ਚੁੱਕਿਆ ਅਮਰੀਕਾ ਲਿਜਾਣ ਦੇ ਨਾਂ ਦੇ ਉੱਤੇ। ਹੁਣ ਅੰਕੁਰ ਠੀਕ ਹੈ, ਅੰਕੁਰ ਨਰੂਲਾ ਦਾ ਕੋਈ ਇਹਦੇ ਵਿੱਚ ਕਸੂਰ ਨਹੀਂ ਹੋਣਾ, ਪਰ ਕੀ ਅੰਕੁਰ ਨਰੂਲਾ ਨੇ ਕੋਈ ਐਕਸ਼ਨ ਲਿਆ ਉਹਦੇ ਉੱਤੇ? ਕਿਉਂਕਿ ਉਹਦਾ ਫਰਾਂਸਿਸ ਆ ਉਹ। ਉਹ ਰਿਪੋਰਟ ਦਿਓ, ਜਨਤਕ ਕਰੋ, ਕਿਤੇ ਵੀਡੀਓ ਜਾਂ ਕੋਈ ਪੋਸਟ ਪਾਈ ਹੋਵੇ ਅੰਕੁਰ ਨਰੂਲਾ ਨੇ ਆਪਣੀ ਵੀ ਹਾਂ ਜਿਹੜੇ ਇਹ ਬੰਦਿਆਂ ਨੇ ਇਹ ਕੰਮ ਕੀਤਾ, ਭਾਨੇ ਸਿੱਧੂ ਮੈਂ ਤੇਰੇ ਨਾਲ ਆ, ਉਸ ਪਰਿਵਾਰ ਦੇ ਨਾਲ ਆ ਮੈਂ, ਅਤੇ ਵੀ ਮੈਂ ਇਹਨਾਂ ਉੱਤੇ ਕਾਰਵਾਈ ਕਰਵਾਉਣਾ ਮੈਂ ਵੀ, ਤੁਸੀਂ ਕਰੋ ਪਰਚਾ, ਮੈਂ ਤੁਹਾਡੇ ਨਾਲ ਆਂਗਾ। ਹੈ ਹਿੰਮਤ ਸੱਚ ਬੋਲਣ ਦੀ? ਤਾਂ ਫਿਰ ਸੱਚ ਖੁੱਲ੍ਹ ਕੇ ਬੋਲੋ। ਜੇ ਸੱਚ ਹੀ ਬੋਲਣਾ, ਤੁਸੀਂ ਕਹਿਣਾ ਸੱਚ ਸੱਚ ਅਸੀਂ ਖੁਦਾ ਦੇ ਦਾਸ ਹਾਂ, ਖੁਦਾ ਦੇ ਬੰਦੇ ਹਾਂ, ਅਤੇ ਫਿਰ ਖੁਦਾ ਦੇ ਬੰਦੇ ਝੂਠ ਥੋੜ੍ਹੀ ਬੋਲਦੇ ਹੁੰਦੇ ਆ, ਝੂਠਿਆਂ ਦਾ ਸਾਥ ਥੋੜ੍ਹੀ ਦਿੰਦੇ ਹੁੰਦੇ ਨੇ। ਸੱਚੇ ਬੰਦੇ ਸੱਚਿਆਂ ਦਾ ਸਾਥ ਦਿੰਦੇ ਹੁੰਦੇ ਨੇ, ਸੱਚੇ ਹੁੰਦੇ ਨੇ, ਉਹ ਧਰਮੀ ਹੁੰਦੇ ਨੇ। ਅਤੇ ਜੇਕਰ ਨਹੀਂ, ਸਿਰਫ ਇਕੱਲੇ ਮਖੌਟੇ ਪਾਏ ਹੋਏ ਨੇ ਧਰਮ ਦੇ ਨਾਂ ਦੇ ਉੱਤੇ, ਅਸੀਂ ਲੋਕਾਂ ਨੂੰ ਬੁੱਧੂ ਬਣਾ ਰਹੇ ਹਾਂ। ਅਤੇ ਕਿਤੇ ਵੀ ਦੁਨੀਆ ਦੇ ਵਿੱਚ ਜਿੱਥੋਂ ਈਸਾਈ ਧਰਮ ਸ਼ੁਰੂ ਹੋਇਆ, ਬਾਈਬਲ ਜਿੱਥੇ ਓਲਡ ਟੈਸਟਾਮੈਂਟ ਨਿਊ ਟੈਸਟਾਮੈਂਟ ਦਾ ਲੈਕਚਰ ਹੁੰਦਾ ਗਾ, ਉੱਥੇ ਕਿਤੇ ਵੀ ਜਿਹੜਾ ਕੁਛ ਪੰਜਾਬ ਦੇ ਵਿੱਚ ਹੋ ਰਿਹਾ ਹੈਗਾ ਈਸਾਈਅਤ ਦੇ ਨਾਮ ਦੇ ਉੱਤੇ, ਉਹ ਕਿਤੇ ਕਿਸੇ ਕੰਟਰੀ ਵਿੱਚ ਨਹੀਂ ਹੋ ਰਿਹਾ। ਇੱਥੇ ਕਿਉਂ ਹੋ ਰਿਹਾ ਫਿਰ ਪਖੰਡ ਸਭ ਤੋਂ ਵੱਧ? ਸੁਚੇਤ ਹੋਵੋ।